ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਤਰਨਤਾਰਨ ਐਸਐਸਪੀ ਸਾਹਿਬ ਨੂੰ ਇੱਕ ਨਿਗਤੀ ਦਰਖਾਸਤ ਦੇਣ ਲਈ ਪੁੱਜੇ ਨੇ ਜਿਸ ਦੇ ਵਿੱਚ ਸਾਡੇ ਗੜੀ ਸਾਹਿਬ ਰਿਆ ਸਾਹਿਬ ਬਾਜਵਾ ਸਾਹਿਬ ਤੇ ਦਾਸ ਅੱਜ ਇੱਥੇ ਐਸਐਸਪੀ ਨੂੰ ਇੱਕ ਬਰਖਾਸਤ ਦਿੱਤੀ ਆ ਜਿਹਦੇ ਵਿੱਚ ਪੰਜਾਬ ਦੀ ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਆ ਅਮਰਿੰਦਰ ਰਾਜਾ ਢਿੰਗ ਜਿਸ ਦੇ ਬਿਲੋ ਪਹਿਲਾ ਜਾਤੀ ਤੌਰ ਤੇ ਦਲਤ ਵਰਗ ਨੂੰ ਬਹੁਤ ਨੀਚਾ ਦਿਖਾਉਣ ਦੇ ਕਾਰਨਾਮੇ ਕੀਤੇ ਗਏ ਤੇ ਆ ਕੱਲ ਇੱਕ ਵੀਡੀਓ ਸਾਹਮਣੇ ਆਈ ਆ ਜਿਸ ਦੇ ਵਿੱਚ ਉਹਨਾਂ ਨੇ ਇੱਕ ਛੋਟੀ ਉਮਰ ਦੇ ਬੱਚੇ ਨੇ ਜਿਨ੍ਹਾਂ ਦੇ ਸਿਰ ਤੇ ਜੂਬਾ ਸਜਾਇਆ ਹੋਇਆ ਤੇ ਉਹ ਜੂੜੇ ਨੂੰ ਹੱਥ ਲਾ ਕੇ ਮਖੌਲ ਕਰ ਰਹੇ ਨੇ ਤੇ ਨਾਲੇ ਟੋਲ ਟੋਲਣ ਦੀ ਗੱਲ ਕਰ ਰਹੇ ਨੇ ਟੂ ਟੂ ਦੀ ਗੱਲ ਕਰ ਰਹੇ ਨੇ ਸੋ ਇਹ ਗੱਲ ਅਸੀਂ ਉਹ ਸਮਝਦੇ ਆ ਪਰ ਕਿਉਂਕਿ ਕਾਂਗਰਸ ਪਾਰਟੀ ਦੇ ਉਹ ਪ੍ਰਧਾਨ ਨੇ ਇੰਦਰਾ ਗਾਂਧੀ ਜੀ ਨੂੰ ਆਪਣਾ ਮਾਂ ਸਮਝਦੇ ਨੇ ਤੇ ਉਹਨਾਂ ਵੱਲੋਂ ਵੈਸੇ ਤਾਂ ਅਸੀਂ ਆਸ ਕਰਦੇ ਆ ਕਿ ਇਸ ਤਰ੍ਹਾਂ ਦੀ ਕੋਈ ਗੱਲ ਚੰਗੀ ਕਦੇ ਹੋਈ ਨਹੀਂ ਸਕਦੀ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਪੰਜ ਸਿੱਖਾਂ ਨੂੰ ਕੋ ਕੋ ਕੇ ਕਤਰਿਆਮ ਕੀਤਾ ਉਸ ਪਾਰਟੀ ਦਾ ਇਹ ਵੱਖਰਾ ਇਤਿਹਾਸ ਹੈ ਪਰ ਇਹ ਗੱਲ ਅਸੀਂ ਦੱਸ ਦਈਏ ਕਿ ਅਸੀਂ ਜਦੋਂ ਵੀ ਅਰਦਾਸ ਕਰਦੇ ਆ ਅਸੀਂ ਉਹਦੇ ਵਿੱਚ ਸਿੱਖੀ ਕੇਸਾ ਸਵਾਸਾਂ ਸੰਗਰਵੌਰ ਦੀ ਗੱਲ ਕਰਦੇ ਆ ਫਿਰ ਉਹਨਾਂ ਕੇਸਾ ਉਹ ਗੁਰੂ ਦੀ ਮੋਹਰ ਆ ਤੇ ਵੱਡੀ ਗੱਲ ਆ ਕਿ ਕਾਲ ਤੱਕ ਸਾਹਿਬ ਵੱਲੋਂ ਊੜਾ ਤੇ ਜੂੜਾ ਬਚਾਉਣ ਲਈ ਤੇ ਉਸ ਨੂੰ ਪ੍ਰਗੁਣਿਤ ਕਰਨ ਲਈ ਜਿਹੜੀ ਆ ਇੱਕ ਲਹਿਰ ਚਲਾਈ ਜਾ ਰਹੀ ਆ ਉਹ ਛੋਟੇ ਬੱਚਿਆਂ ਦੇ ਸਿਰ ਤੇ ਜਿਹਨਾਂ ਦੇ ਸਿਰ ਤੇ ਜੂੜਾ ਸਜਿਆ ਉਹਨਾਂ ਦਾ ਸਤਕਾਰ ਕਰਨਾ ਬਣਦਾ ਬਲਕਿ ਮਖੌਲ ਕਰਨਾ ਨਹੀਂ ਬਣਦਾ ਸੋ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਿੱਖਾਂ ਦੀਆਂ ਭਾਵਨਾਵਾਂ ਨਾਲ ਕਰਵਾੜ ਕੀਤਾ ਉਸ ਗੱਲ ਨੂੰ ਲੈ ਕੇ ਅੱਜ ਅਸੀਂ ਐਸਐਸਪੀ ਸਾਹਿਬ ਕੋਲੇ ਜਿਹੜੇ ਉਹਨਾਂ ਨੇ ਇਹ ਤੋਹੀਨ ਕੀਤੀ ਆ ਗੁਰੂ ਦੇ ਦਿੱਤੇ ਕਕਾਰ ਦੀ ਤੋਹੀਨ ਕੀਤੀ ਆ ਇਸ ਦੇ ਖਿਲਾਫ ਬਣਦੀ ਜਿਹੜੀ ਆ ਠੋਸ ਕਾਰਵਾਈ ਕੀਤੀ ਜਾਵੇ ਜਿਹਦੇ ਲਈ ਸਮੁੱਚਾ ਸਿੱਖ ਆਵਾਮ ਜਿਹੜਾ ਬਾਤ ਉਹ ਇਸ ਗੱਲ ਨਹੀਂ ਬਹੁਤ ਜ਼ਿਆਦਾ ਚਿੰਤਾਜਨਕ ਤੇ ਇਸ ਗੱਲ ਦਾ ਡਟਵਾ ਵਿਰੋਧ ਕਰਦਾ ਅਸੀਂ ਸਮਝਦੇ ਆ ਕਿ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀਆਂ ਭਾਵਨਾਵਾਂ ਦਾ ਉਹਦਾ ਪ੍ਰਤੀਕ ਆ ਅੱਜ ਇਸ ਕਰਕੇ ਤਰਨਤਾਰਨ ਦੇ ਇਲਾਕੇ ਵਿੱਚ ਜਦੋਂ ਕਿ ਉਹਨਾਂ ਨੇ ਰਾਜਾ ਵੜਿੰਗ ਨੇ ਇਹ ਗੱਲ ਕਹੀ ਆ ਸਿੱਖਾਂ ਦੇ ਇੱਕ ਕਾਰ ਦੀ ਤੋਹੀਨ ਕੀਤੀ ਆ ਤੋਂ ਸ਼ਰੋਨੀ ਕਮਟੀ ਆਪਣਾ ਫਰਜ਼ ਸਮਝਦੇ ਆ ਅੱਜ ਐਸਐਸਪੀ ਨੂੰ ਇਹ ਸਿੱਖਾਂ ਦੀਆਂ ਭਾਵਨਾਵਾਂ ਦਾ ਪ੍ਰਤੀਕ ਜਿਹੜੀ ਆ ਟੰਪਲੇਟ ਜਿਹੜੀ ਆ ਉਹ ਅੱਜ ਇੱਥੇ ਸੀ ਦੇ ਕੇ ਜਾ ਰਹੇ ਆ ਕਿੱਧਰ ਚੱਲੇ ਆ ਦੋ ਸਰਦਾਰ ਟੂ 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 ਕਿੱਧਰ ਚੱਲੇ ਆ ਦੋ ਸਰਦਾਰ ਟੂ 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 ਕਿੱਧਰ ਚੱਲੇ ਆ ਦੋ ਸਰਦਾਰ ਟੂ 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 ਕਿੱਧਰ ਚੱਲੇ ਆ ਦੋ ਸਰਦਾਰ ਟੂ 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 ਕਿੱਧਰ ਚੱਲੇ ਆ ਦੋ ਸਰਦਾਰ ਟੂ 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 ਕਿੱਧਰ ਚੱਲੇ ਆ ਦੋ ਸਰਦਾਰ ਟੂ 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 ਕਿੱਧਰ ਚੱਲੇ ਆ ਦੋ ਸਰਦਾਰ ਟੂ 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 ਕਿੱਧਰ ਚੱਲੇ ਆ ਦੋ ਸਰਦਾਰ ਟੂ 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 ਕਿੱਧਰ ਚੱਲੇ ਆ ਦੋ ਸਰਦਾਰ ਟੂ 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 ਟੂ